ਅਕਾਊਂਟਸ ਹੁੰਦੇ, ਉਹ ਬਲੌਕ ਕਰਵਾ ਦਈਦੇ ਆ ਉਸ ਤੇ।
ਮੈਮ, ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਫੇਕ ਅਕਾਊਂਟ ਬਣਿਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਫੇਕ ਅਕਾਊਂਟ ਲੋਕ ਬਣਾ ਲੈਂਦੇ ਆ ਜੀ, ਉਹਦੇ ਵਿੱਚ ਉਹਨਾਂ ਤੇ ਜੋ ਸੋਸ਼ਲ ਮੀਡੀਆ ਦੀ ਰਿਪੋਰਟਿੰਗ ਹੁੰਦੀ, ਉਹ ਕਰ ਦਈਦੀ ਹੈ। ਫਿਰ ਜੋ ਵੀ ਐਕਸ਼ਨ ਹੁੰਦਾ, ਅੱਗੋਂ ਏਜੰਸੀ ਵੱਲੋਂ ਲੈ ਲਿਆ ਜਾਂਦਾ ਹੈ।
ਰਿਪੋਰਟ ਵਗੈਰਾ ਤੁਸੀਂ ਕੀਤੀ ਹੈ ਕੁਛ, ਅਹ, ਮਤਲਬ, ਅਹ, ਜਿਹੜੀ ਕੋਈ ਪ੍ਰੋਸੈਸ ਹੁੰਦਾ ਕੋਈ ਡਾਕੂਮੈਂਟ?
ਹਾਂਜੀ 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 ਉਹ ਕੀਤਾ ਜੀ। Thank you. Accounts ਹੁੰਦੇ, ਉਹ ਬਲੌਕ ਕਰਵਾ ਦਈਦੇ ਆ ਉਸ ਤੇ।
ਮੈਮ, ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਫੇਕ ਅਕਾਊਂਟ ਬਣਿਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਫੇਕ ਅਕਾਊਂਟ ਲੋਕ ਬਣਾ ਲੈਂਦੇ ਆ ਜੀ, ਉਹਦੇ ਵਿੱਚ ਉਹਨਾਂ ਤੇ ਜੋ ਸੋਸ਼ਲ ਮੀਡੀਆ ਦੀ ਰਿਪੋਰਟਿੰਗ ਹੁੰਦੀ, ਉਹ ਕਰ ਦਈਦੀ ਹੈ। ਫਿਰ ਜੋ ਵੀ ਐਕਸ਼ਨ ਹੁੰਦਾ, ਅੱਗੋਂ ਏਜੰਸੀ ਵੱਲੋਂ ਲੈ ਲਿਆ ਜਾਂਦਾ ਹੈ।
ਰਿਪੋਰਟ ਵਗੈਰਾ ਤੁਸੀਂ ਕੀਤੀ ਹੈ ਕੁਛ, ਅਹ, ਮਤਲਬ, ਅਹ, ਜਿਹੜੀ ਕੋਈ ਪ੍ਰੋਸੈਸ ਹੁੰਦਾ ਕੋਈ ਡਾਕੂਮੈਂਟ?
ਹਾਂਜੀ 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 ਉਹ ਕੀਤਾ ਜੀ। Thank you. Accounts ਹੁੰਦੇ, ਉਹ ਬਲੌਕ ਕਰਵਾ ਦਈਦੇ ਆ ਉਸ ਤੇ।
ਮੈਮ, ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਫੇਕ ਅਕਾਊਂਟ ਬਣਿਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਫੇਕ ਅਕਾਊਂਟ ਲੋਕ ਬਣਾ ਲੈਂਦੇ ਆ ਜੀ, ਉਹਦੇ ਵਿੱਚ ਉਹਨਾਂ ਤੇ ਜੋ ਸੋਸ਼ਲ ਮੀਡੀਆ ਦੀ ਰਿਪੋਰਟਿੰਗ ਹੁੰਦੀ, ਉਹ ਕਰ ਦਈਦੀ ਹੈ। ਫਿਰ ਜੋ ਵੀ ਐਕਸ਼ਨ ਹੁੰਦਾ, ਅੱਗੋਂ ਏਜੰਸੀ ਵੱਲੋਂ ਲੈ ਲਿਆ ਜਾਂਦਾ ਹੈ।
ਰਿਪੋਰਟ ਵਗੈਰਾ ਤੁਸੀਂ ਕੀਤੀ ਹੈ ਕੁਛ, ਅਹ, ਮਤਲਬ, ਅਹ, ਜਿਹੜੀ ਕੋਈ ਪ੍ਰੋਸੈਸ ਹੁੰਦਾ ਕੋਈ ਡਾਕੂਮੈਂਟ?
ਹਾਂਜੀ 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 ਉਹ ਕੀਤਾ ਜੀ। Thank you.